ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁਮਾਨਪੁਰ, ਤਹਿਸੀਲ ਅਜਨਾ ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਹੈ, ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆਪਾਂ ਮੰਨ ਕੇ ਚੱਲੀਏ ਛੇਹਰਟੇ ਵਾਲੇ ਪਾਸੇ ਲਾਗੇ ਛੇਹਰਟਾ ਸਾਹਿਬ ਗੁਰਦੁਆਰਾ ਵੀ ਲਾਗੇ ਆ, ਸੰਤ ਸਾਹਿਬ ਗੁਰਦੁਆਰਾ ਵੀ ਲਾਗੇ ਆ, ਤੇ ਅਟਾਰੀ ਵਾਲੇ ਰੋਡ ਤੇ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਆ। ਯਾਦਵਿੰਦਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗਾਂ ਵੀ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ।
ਹੋਰ ਸੁਣਾ, ਠੀਕ ਠਾਕ ਜੀ?
ਬਸ ਵਧੀਆ, ਕਿਰਪਾ ਤੁਹਾਡੀ।
ਤੇ ਵਿਕੀ ਜਾਂਦਾ ਮਾਲ ਫਿਰ?
ਬਹੁਤ ਵਧੀਆ, ਵਾਹਿਗੁਰੂ ਜੀ ਦੀ ਕਿਰਪਾ ਜੀ, ਵਿਕੀ ਜਾਂਦਾ ਜੀ।
ਤੇ ਚਲੋ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਮੇਰਾ ਜਸਵਿੰਦਰ ਸਿੰਘ ਜੀ, ਪਿੰਡ ਗੁਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਤਿਰਾਸੀ ਛੇ ਸੌ ਉਣਾਨਵੇਂ ਸੱਤ ਸੌ ਅਠੱਤਰ ਸਤਾਨਵੇਂ ਸੱਤ ਸਤਾਨਵੇਂ ਪੰਦਰਾਂ ਛੇ ਇਕਹੱਤਰ।
ਹਾਂਜੀ, ਠੀਕ ਹੈ।
ਹਾਂਜੀ,
ਤੇ ਆਪਣਾ ਛੇਹਰਟਾ ਸਾਹਿਬ ਵਾਲੀ ਸਾਈਡ ਆ ਜਾਂਦਾ ਹਨਾ?
ਛੇਹਰਟਾ ਸਾਹਿਬ ਵਾਲੀ ਸਾਈਡ ਤੇ ਇੰਡੀਆ ਗੇਟ ਤਿੰਨ ਕਿਲੋਮੀਟਰ ਹੈ ਆਪਣਾ ਉੱਥੋਂ, ਤੇ ਬਾਬਾ ਬੁੱਢਾ ਸਾਹਿਬ ਜੀ ਦਾ ਰੋਡ ਹੈ ਨਾ ਜਿਹੜਾ, ਉਹ ਵੀ ਆ ਜਾਂਦਾ ਵਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਬਾਬੇ ਬੁੱਢੇ ਤੋਂ ਛੇਹਰਟਾ ਰੋਡ ਹੈ ਜਿਹੜਾ।
ਠੀਕ ਹੈ ਜੀ।
ਹਾਂਜੀ
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਮੱਝ ਇਹ ਤੋਂ ਹੀ ਆਪਾਂ ਕਰ ਲਈਏ।
ਹਾਂਜੀ, ਤੋਂ ਕਰੋ।
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਸੂਈ ਨੂੰ ਬਾਬਾ ਜੀ ਭਾਵੇਂ ਉਹ ਬੱਚਾ ਜੇ ਅੱਠ ਦਿਨ ਲਾ ਲਓ ਤੇ ਭਾਵੇਂ ਦਸ ਦਿਨ ਲਾ ਲਓ ਤੇ ਭਾਵੇਂ ਪੰਦਰਾਂ ਦਿਨ ਲਾ ਲਓ, ਆਪਣੀ ਸਮਝ ਆਪਣੀ ਸਮਝਣਾ, ਠੀਕ ਹੈ।
ਠੀਕ ਹੈ, ਚਲੋ ਹੁਣੇ ਬੱਚਾ ਵਿਖਾ ਦਿੰਨੇ। ਠੀਕ ਹੈ।
ਦੁੱਧ ਇਹਦੇ ਕੋਲ ਸੱਤ ਕਿਲੋ ਤੇ ਅੱਠ ਕਿਲੋ ਆ, ਸੱਤ ਕਿਲੋ ਹੀ ਕਹਿਣਾ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂ, ਪੱਕਾ ਦੁੱਧ ਸੱਤ ਕਿਲੋ।
ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਆ ਉਤਰਾ ਪੂਰੀ ਤੇ ਸਾਂਭਣ ਵਾਲੀ ਆ, ਵੰਡ ਵੁੰਡ ਪਾਉਣ ਵਾਲਾ ਵਾ ਜਿਹੜੇ ਹਿਸਾਬ ਨਾਲ।
ਸਾਂਭਣ ਵਾਲੀ ਆ, ਰਾਤੀ ਆਈ ਆਪਣੇ ਕੋਲ।
ਇਹ ਕਿ ਥੋੜੀ ਜਿਹੀ ਸੇਵਾ ਘੱਟ ਹੋਈ ਆ ਇਹਦੀ। ਆ ਥਾਣੇ ਤੇ ਦੇਖ ਸਕਦੇ ਲਾਗੇ ਤੋਂ। ਤੇ ਆਹ ਬੱਚਾ ਜਿਹੜਾ ਇਹਦਾ, ਆਹ ਬੱਚਾ ਹੈ, ਬੱਚੇ ਦੀ ਵੀ ਸੇਵਾ ਘੱਟ ਹੀ ਹੋਈ ਆ। ਖੋਲੋ ਫਿਰ ਤੋਰੀਏ।
ਦੁੱਧ ਨਹੀਂ ਛੱਡਦੇ ਲੋਕੀ।
ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪੱਖੋਂ ਜਵਾਨ ਆ ਜਿਹੜੀ,
ਹਾਂਜੀ ਹਾਂਜੀ, ਫਿਰ ਮੂੰਹ ਦੀ ਵੀ ਚੰਗੀ ਸਾਰੀ।
ਉਸ ਤਰ੍ਹਾਂ ਇਹ ਵੀ ਸਿਰ ਮੂੰਹ ਦੀ ਚੰਗੀ ਆ। ਲੈ ਜਾਓ,
ਹਾਂਜੀ ਵੀਰ ਜੀ,
ਇੱਕ ਵਾਰੀ ਇੱਧਰ ਨੂੰ ਕਰਿਓ, ਹਵਾਨਾ ਦਿਖਾ ਦਈਏ ਇਹਦਾ ਚੰਗੀ ਤਰ੍ਹਾਂ।
ਆਹ ਦੇਖ ਸਕਦੇ ਜੀ। ਹਾਂਜੀ, ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਪੈਂਹਠ ਹਜ਼ਾਰ ਕਰਦੇ ਆ, ਸੱਠ ਦੀ ਦੇ ਦਾਂਗੇ।
ਅੱਛਾ, ਸੱਠ ਹਜ਼ਾਰ ਦੀ।
ਹਾਂਜੀ ਹਾਂਜੀ, ਤੁਸੀਂ ਕਰ ਦਿਓ ਵੀਰ ਜੀ ਜਿੰਨਾ ਕਰਾਉਣਾ।
ਵਿੱਚੋਂ ਕਿੰਨਾ ਕਰ ਦੋਗੇ ਮਾਨ? ਆਪ ਹੀ ਕਰ ਦੋ, ਜੇ ਅੱਜ ਹੀ ਗੱਲ ਕਰੀਏ।
ਨਹੀਂ ਕਰ ਦਿਓ ਤੁਸੀਂ, ਜਿੰਨਾ ਕਹੋਗੇ ਓਨਾ ਕਰ ਦਿੰਦੇ ਆ।
ਜੈਸ ਨੋ ਕਰ ਦੋ, ਕਿੰਨੇ ਦੀ ਜੈਸ ਨੋ ਕਰ?
ਜੈਸ ਨੋ ਪਚਵੰਜਾ ਦੀ ਦੇ ਦਈਏ।
ਪਚਵੰਜਾ ਹਜ਼ਾਰ ਦੀ।
ਹਾਂਜੀ, ਕਰਾ ਲਓ ਛੋਟ ਜਿੰਨੀ ਕਰਾਉਣੀ, ਖੁੱਲੀ ਕਰਾ ਲਓ।
ਛੋਟ ਕਰਾ ਲਈਏ ਵਿੱਚੋਂ? ਖੁੱਲੀ ਕਰਾ ਲਈਏ? ਤਿੰਨ ਹਜ਼ਾਰ ਛੱਡ ਦਈਏ ਫਿਰ।
ਤਿੰਨ ਹਜ਼ਾਰ ਧੱਕਾ ਜੇ।
ਨਹੀਂ, ਧੱਕਾ ਨਹੀਂ ਆ।
ਚਲੋ ਜੇ ਤੇ ਕਹਿ ਤਾਂ ਦੇ ਦਾਂਗੇ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਬਵੰਜਾ ਹਜ਼ਾਰ ਦੀ ਦੇ ਦਈਏ ਨਾ, ਕਿਸੇ ਵੀਰ ਨੇ ਚਲੋ ਖੜਨੀ ਆ, ਗਾੜੀ ਸਾਂਭਣੀ ਵੀ ਆ।
ਹਾਂਜੀ, ਨਹੀਂ ਨਹੀਂ ਉਹ ਤੇ ਗੱਲ ਹੈਗੀ। ਹਾਂਜੀ ਹਾਂਜੀ,
ਤੇ ਉਸ ਤਰ੍ਹਾਂ ਇਹ ਆ ਵੀ ਚਲੋ ਕੱਦ ਕਾਠ ਸਹੀ ਹੈ ਇਹਦਾ।
ਸਾਰਾ ਕਰਦਾ ਵੇਖੋ ਕਿੱਡਾ ਕੁੜੀ ਹੈ ਵੀਰ, ਸਾਂਭੀ ਨਹੀਂ ਲੋਕ ਸਾਂਭਦੇ ਘੱਟ ਆ ਮਾਲ।
ਹਾਂਜੀ ਹਾਂਜੀ। ਤੇ ਹੁਣ ਇੱਕ ਹੋਰ, ਇਹ ਵੀ ਸੂਈ ਸਵਾਈ ਮੱਝ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਛੇ ਲਾ ਲਓ, ਸੱਤ ਲਾ ਲਓ, ਉੱਥੇ ਦੇਣੇ ਆ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਦੇਖੋ ਉਹ ਵੀ ਅੱਠ ਕਿਲੋ ਆ, ਸੱਤ ਕਿਲੋ ਦੀ ਗਰੰਟੀ ਦੇਣੀ ਹੈ।
ਤੋਰੀਏ ਫਿਰ ਇਹਨੂੰ ਵੀ। ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਦਸ ਕਿਲੋ ਤੇ ਜਾਊਗੀ ਮੱਝ,
ਤੇ ਆ ਵੀ ਅਜੇ ਮੱਝ ਦੁੱਧੋਂ ਵੱਧ ਸਕਦੀ ਆ ਫਿਰ।
ਵਧੂਗੀ ਵਧੂਗੀ ਬਾਊ ਜੀ। ਇਹ ਕੱਲ ਆਇਆ ਮਾਲ ਸਾਰਾ, ਇਹਨੇ ਵਧਣਾ ਵਧਣਾ ਦੁੱਧ ਹੋਰ ਡੰਗਰ ਨੇ।
ਠੀਕ ਆ। ਤੇ ਆ ਜਿਹੜੀ ਪਹਿਲੇ ਨੰਬਰ ਵਾਲੀ, ਇਹ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਇਹ ਵੀ ਦਸ ਕਿਲੋ ਦੇ ਲਾਗੇ ਬੰਨੇ ਜਾਊਗੀ। ਸਾਂਭ ਵਾਲਾ ਹੋਵੇ ਵੀਰ ਕੋਈ।
ਨੌ ਦਸ ਅੱਠ ਕਿਲੋ ਦੇ ਲਾਗੇ ਬੰਨੇ ਵਾਲੀਆਂ ਜਿਹੜੀਆਂ ਮੱਝਾਂ ਹੈਗੀਆਂ। ਇਹਦਾ ਇੱਧਰਲਾ ਇੱਕ ਸਿੰਗ ਨਹੀਂ ਹੈਗਾ, ਇੱਕੋ ਸਿੰਗ ਆ, ਸਿੰਗ ਵੱਢਿਆ ਵਾ ਇਹਦਾ। ਕਈ ਵਾਰੀ ਆਮ ਹੀ ਸਿੰਗ ਸੁੰਗ ਅੜਾ ਲੈਂਦੀਆਂ ਵਾ। ਸ਼ਹਿਰਾਂ ਦੇ ਲਾਗੇ ਬੰਨੇ ਵੀ ਉਹਨਾਂ ਨੇ ਮਾਲ ਇਕੱਠਾ ਕੀਤਾ ਹੁੰਦਾ, ਜਗ੍ਹਾ ਘੱਟ ਹੁੰਦੀ ਆ, ਮੱਝਾਂ ਕਈ ਵਾਰੀ ਸਿੰਗ ਅੜਾ ਲੈਂਦੀਆਂ। ਫਿਰ ਅਕਸਰ ਡੇਅਰੀਆਂ 'ਚ ਵੀ ਕਈ ਵਾਰੀ ਸਿੰਗ ਵੱਢਣੇ ਪੈਂਦੇ ਆ।
ਹਾਂ, ਚੱਡੇ ਦੀ ਚੰਗੀ ਮਾਲਕ ਹੈ।
ਤੇ ਇਹਦਾ ਵੀ ਹਵਾਨਾ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ ਜੀ।
ਪੈਂਹਠ ਹਜ਼ਾਰ ਆ।
ਹਾਂਜੀ
ਪੈਂਹਠ ਨਾ ਕਰੀਏ,
ਹਾਂਜੀ, ਦੱਸੋ।
ਖਿੱਚ ਧੂ ਕੇ ਸਾਰਾ ਹਿਸਾਬ ਕਿਤਾਬ ਲਾ ਕੇ ਤੇ ਸੱਠ ਤੋਂ ਅੰਦਰ ਲਿਆਈਏ ਇਹਨੂੰ।
ਸੱਠ ਤੋਂ ਅੰਦਰ ਦੇ ਦਈਏ। ਚਲੋ ਸੱਠ ਤੋਂ ਹਜ਼ਾਰ ਛੱਡ ਦਾਂਗੇ, ਹਜ਼ਾਰ ਹੀ ਛੱਡੀਏ।
ਹਜ਼ਾਰ ਛੱਡਣਾ, ਇੱਕੋ ਗੱਲ ਕਰ ਦਈਏ ਪੂਰੇ ਸਤਵੰਜਾ ਦੀ।
ਹਾਂਜੀ, ਚਲੋ ਸਤਵੰਜਾ ਦੀ ਦੇ ਦਾਂਗੇ ਵੀਰ ਜੀ। ਜੇ ਤੁਸੀਂ ਕਹਿ ਤਾ ਸਤਵੰਜਾ, ਬਸ ਹੁਣ ਜੈਸ ਨੋ ਹੀ ਹੋਣੀ ਆ ਜੇ, ਕਿਉਂਕਿ ਵੀਰ ਫਿਰ ਕਰਦੇ ਨਹੀਂ ਪੰਜਾਹ ਲੈ ਲਾ, ਪਚਵੰਜਾ ਲੈ ਲਾ, ਨਹੀਂ ਫਿਰ ਸੂਤਰ ਨਹੀਂ ਆਉਂਦਾ ਕੰਮ।
ਠੀਕ ਆ, ਠੀਕ ਹੈ,
ਰੇਟ ਇੱਥੇ ਉਹ ਪਾਈਦੇ ਜਿਹੜੇ ਜੈਨੂਅਨ ਹੈ, ਸਿਰ ਖਪਾਈ ਕਰਨ ਦੀ ਲੋੜ ਨਹੀਂ।
ਠੀਕ ਆ, ਠੀਕ ਆ।
ਜੋ ਰੇਟ ਕੇ ਉਸੇ ਤੇ ਦੇਣੀ ਹੈ ਮਾਲ।
ਤੇ ਕੋਈ ਪਾ ਹਾਂਜੀ।
ਜੇ ਕੋਈ ਜੋੜਾ ਲੈ ਜਾਊਗਾ ਤੇ ਦੋ ਹਜ਼ਾਰ ਹੋਰ ਛੱਡ ਦਾਂਗੇ, ਦੋ ਹਜ਼ਾਰ ਹੋਰ ਛੱਡ ਦਾਂਗੇ ਜੋੜੇ ਚੋਂ।
ਅੱਛਾ, ਠੀਕ ਆ।
ਹਾਂਜੀ,
ਤੇ ਅੱਜ ਕੋਈ ਥੋੜੀ ਭਾਰੀ ਮੱਝ ਵੀ ਹੈਗੀ ਜੇ ਫਿਰ?
ਭਾਰੀ ਵੀ ਮੱਝ ਲਿਆਂਦੀ ਅੱਜ, ਵੀਰਾਂ ਦੀ ਡਿਮਾਂਡ ਹੀ ਕਿ ਚੰਗੇ ਦੁੱਧ ਵਾਲੀ ਮੱਝ ਹੋਵੇ ਕੋਈ।
ਠੀਕ ਆ। ਆਹ ਦੇਖ ਸਕਦੇ ਜੇ, ਚੰਗੇ ਪਿੱਠ ਪੂੜੇ ਜੇ ਤੇ ਮੂੰਹ ਮੱਥੇ ਦੀ ਇਹ ਵੀ ਸੋਹਣੀ ਆ।
ਹਾਂਜੀ,
ਤੇ ਹਵਾਨਾ ਇਹਦਾ ਵੀ ਇੱਕ ਵਾਰੀ ਲਾਗੇ ਤਾਂ ਦੇਖ ਸਕ।
ਸੀਲ ਠੰਡੀ, ਕੋਈ ਗੱਲ ਥੋੜਾ।
ਠੀਕ ਹੈ ਜੀ।
ਦੇਖੋ
ਆਹ ਦੇਖ ਸਕਦੇ ਜੇ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਬੋਲਾ ਹੀ ਲਾ ਲਓ, ਚੌਥਾ ਦਿਨ ਲਾ ਲਓ, ਪੰਜਵਾਂ ਦਿਨ ਲਾ ਲਓ ਉੱਥੇ ਜੀ।
ਅੱਛਾ, ਤੇ ਕਿੰਨਾ ਤਿਆਰ ਜੇ ਇਹਦੇ ਕੋਲ?
ਹਾਂਜੀ, ਦੁੱਧ ਤਾਂ ਮੈਂ ਦੀ ਝੂਠ ਮੰਨ ਜਿੰਨਾ ਹੀ ਆ, ਬਾਰਾਂ ਕਿਲੋ ਹੋਊਗਾ ਤੇ ਦਸ ਕਿਲੋ ਦੀ ਗਾਰੰਟੀ ਫੁੱਲ, ਕੋਈ ਧਾਰ ਨਾ ਮਾਰੇ।
ਤਿਆਰ ਮੌਕੇ ਤੇ। ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਪੰਦਰਾਂ ਸੋਲਾਂ ਕਿਲੋ ਦੁੱਧ ਦਊਗੀ ਮੱਝ।
ਤੋਰ ਦਈਏ ਫਿਰ। ਬੱਚੇ ਤੁਹਾਨੂੰ ਇਹਨਾਂ ਦੇ ਹੁਣ ਇਕੱਠੇ ਦਿਖਾ ਦਿੰਦੇ ਆ। ਤੇ ਆਹ ਥਣ ਇੱਕ ਵਾਰੀ ਦੇਖ ਸਕਦੇ, ਬਾਕੀ ਮਿਲਕ ਵੇਨ ਪੂਰੀ ਚੰਗੀ ਲੱਗੀ ਆ, ਜਿਹੜੀ ਗਾਵਾਂ ਵਾਂਗ ਮਿਲਕ ਵੇਨ ਲੱਗੀ ਆ।
ਬਾਕੀ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਹਾਂ ਪੂਰੀ ਚੰਗੀ ਆ ਜਿਹੜੀ।
ਆਏ ਸੂਈ ਲੱਪਾ ਲੱਪਾ ਆ ਲਿਆ ਮੱਝ ਨੇ।
ਲੈ ਜਾਓ ਜੀ।
ਹਰ ਇੱਕ ਕਿਸਮ ਦਾ ਮਾਲ ਰੱਖੀਦਾ, ਜਿਹੋ ਜਿਹੀ ਗਾਹਕ ਡਿਮਾਂਡ ਕਰਦਾ ਫਿਰ ਉਹੋ ਜਿਹਾ ਮਾਲ ਲਿਆਉਣਾ।
ਠੀਕ ਹੈ ਜੀ। ਹਾਂ, ਦੇਖ ਸਕਦੇ ਹਵਾਨਾ ਇਹਦਾ। ਬਾਕੀ ਇਹ ਆ ਵੀ ਚਲੋ ਇਹ ਤੇ ਭਾਰੀ ਆ, ਇੱਕ ਹੌਲੀ ਵੀ ਹੈਗੀ ਜ਼ਿਆਦੀ ਫਿਰ।
ਸਾਰੇ ਮੈਂ ਸਾਰੇ ਭਾਅ ਰੱਖੇ ਆ ਹਰ ਇੱਕ ਵੀਰ ਵਾਸਤੇ, ਵਿਚਲਾ ਮੇਲ ਵੀ ਰੱਖਿਆ, ਜ਼ਿਆਦਾ ਵੀ ਰੱਖਿਆ, ਸਾਰੇ ਰੱਖੇ ਮਾਲ।
ਸਾਰੇ ਸਾਰੇ ਭਾਅ ਰੱਖਣੇ ਆ। ਠੀਕ ਆ, ਇਹ ਇੱਥੋਂ ਸਾਰਾ ਕੁਝ ਮਿਲਣਾ ਆ।
ਹਾਂਜੀ, ਸਭ ਕੁਝ ਸਭ ਕੁਝ ਜੀ।
ਤੇ ਇਹਦਾ ਮੁੱਲ
ਮੁੱਲ ਤੇ ਇੱਕ ਦਸ ਕਰਦੇ ਭਾਜੀ ਇਹਦਾ, ਤੇ ਪਚਾਨਵੇਂ ਦੀ ਦੇ ਦਾਂਗੇ ਭਾਜੀ ਸਿੱਧੀ, ਪਰ ਮੁੱਲ ਜੋ ਮਰਜ਼ੀ ਕਰੀਏ ਪਚਾਨਵੇਂ ਦੇ ਦਈਏ।
ਨਹੀਂ ਦਸ ਦੁੱਖ ਨਾ ਕਰੀਏ। ਅੱਛਾ, ਪਚਾਨਵੇਂ। ਇੱਕੋ ਗੱਲ ਕਰੀਏ ਫਿਰ, ਜੈਸ ਨੂੰ ਹੀ
ਹਾਂਜੀ, ਕਰ ਦਿਓ ਜਿੰਨੇ ਦੀ ਕਰਨੀ ਤੁਸੀਂ।
ਵੇਖ ਲਓ ਫਿਰ।
ਮੈਂ ਕਿਹਾ ਭਾਜੀ ਤੁਹਾਡੀ ਥੋੜਾ ਮੋੜਨੀ, ਰੋਜ਼ ਤੁਸੀਂ ਵੀਡੀਓ ਬਣਾਉਂਦੇ, ਤੁਹਾਨੂੰ ਸੋ ਸਾਡੇ ਨਾਲੋਂ ਵੀ ਜ਼ਿਆਦਾ ਪਤਾ।
ਠੀਕ ਆ, ਪਚਾਨਵੇਂ ਚੋਂ ਮੈਂ ਦਸ ਛੱਡ ਦਈਏ, ਪਚਾਸੀ ਦੀ ਦਈਏ।
ਹਾਂਜੀ, ਓਹੋ ਹੋ ਹੋ, ਇੰਨਾ ਜ਼ਿਆਦਾ ਧੱਕਾ ਬਾਬਾ ਜੀ ਨਹੀਂ ਦਿੰਦਾ ਕੋਈ ਇੰਨੇ ਦੀ ਮੱਝ ਐਡੀ।
ਨਹੀਂ, ਕੁਛ ਨਹੀਂ ਹੁੰਦਾ ਜਾਣ ਦੀ। ਚਲੋ ਕੋਈ ਗੱਲ ਨਹੀਂ।
ਚਲੋ ਜੇ ਕਹਿ ਤਾਂ ਪਚਾਸੀ ਦੀ ਦੇਣਾ, ਬਸ ਛੋਟ ਹੀ ਹੋਣੀ ਜੀ।
ਠੀਕ ਹੈ ਜੀ।
ਹਾਂਜੀ, ਦੁੱਧ ਦੀ ਫੁੱਲ ਗਰੰਟੀ ਦਵਾਂਗੇ, ਘਰ ਤੱਕ ਦੀ ਗਰੰਟੀ ਦਵਾਂਗੇ ਜੇ ਨਾ ਦੁੱਧ ਦੇਵੇ ਮੱਝ।
ਹਾਂ, ਦੇਖ ਸਕਦੇ। ਠੀਕ ਹੈ ਜੀ। ਠੀਕ ਆ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਇੱਕ ਮੱਝ ਹੋਰ ਐਂਡ ਤੇ।
ਹਾਂਜੀ,
ਇਹਨੂੰ ਕਿੰਨਾ ਕੁ ਚਿਰ ਹੋ ਗਿਆ ਹੋ ਸੂਈ ਨੂੰ?
ਇਹਨੂੰ ਵੀ ਪੰਜ ਛੇ ਦਿਨ ਹੀ ਹੋਏ, ਬੋਲਾ ਹੀ ਆ।
ਅੱਛਾ,
ਹਾਂਜੀ, ਛੇ ਕਿਲੋ ਪੰਜ ਕਿਲੋ ਦੀ ਗਰੰਟੀ ਦਵਾਂਗੇ ਇਹਦੀ।
ਪੰਜ ਛੇ ਕਿਲੋ ਦੇ ਲਾਗੇ ਬੰਨੇ ਹੈਗਾ ਹੈ।
ਹਾਂਜੀ, ਪੰਜ ਕਿਲੋ ਪੱਕਾ ਦੁੱਧ ਹੈਗਾ, ਛੇ ਕਿਲੋ ਅਸੀਂ ਪੰਜ ਕਿਲੋ ਹੀ ਕਹਿਣਾ, ਕਿਉਂਕਿ ਕਿਸੇ ਘਰ ਜਾ ਕੇ ਕਿਲੋ ਵੱਧ ਵੀ ਚੰਗਾ ਹੁੰਦਾ
ਤੇ ਇਹ ਆ ਵੀ ਗਾਂ ਕੋਈ ਸਾਂਭ ਕਰੂਗਾ ਤੇ ਵਧਾ ਲੂ।
ਤੇ ਵੱਧ ਵੀ ਚਾਹੂਗਾ, ਮੈਲਾ ਮੂਲਾ ਮਾਰਨ ਵਾਲੀ ਹੈ ਜੀ।
ਤੇ ਮਿਲਦੇ ਦੋਵੇਂ ਟਾਈਮ ਬੱਚੇ ਦੇ।
ਬੱਚੇ ਤੇ ਬੱਚੇ ਦੇ ਜੀ, ਵਾਹ, ਬੱਚੇ ਦੇ ਬਗੈਰ ਰਹਿੰਦੀ ਵੀ ਨਹੀਂ, ਬੱਚੇ ਦੇ ਬਗੈਰ।
ਮਗਰ ਕੀ ਹੈ ਇਹਦੇ? ਠੀਕ ਆ, ਚਲੋ ਤੋਰ ਦੋ ਫਿਰ ਇੱਕ ਵਾਰੀ।
ਹਾਂਜੀ,
ਬੱਚੇ ਹੁਣੇ ਤੁਹਾਨੂੰ ਦਿਖਾਉਂਦੇ ਆ ਇਸ ਤੋਂ ਬਾਅਦ। ਅਜੇ ਇੱਕ ਗਾਂ ਵੀ ਤੁਹਾਨੂੰ ਦਿਖਾਉਣੀ ਆ।
ਬੰਦ ਜੀ।
ਹਾਂਜੀ, ਬੰਦ ਹੋ ਜੀ। ਆਹ ਹਵਾਨਾ ਇਹਦਾ ਵੀ ਉਤਰ ਆਪਾਂ ਦੇਖ ਸਕਦੇ ਲਾਗੇ ਤੇ ਥੋੜਾ ਜਿਹਾ ਵੀ ਛੇੜਿਆ ਹਵਾਨਾ ਦਿਖਾ ਦਈਏ ਇਹਦਾ ਚੰਗੀ ਤਰ੍ਹਾਂ। ਹਾਂ, ਦੇਖ ਸਕਦੇ ਜੀ।
ਤੇ ਬੱਚੇ ਦਿਖਾਈ ਦਈਏ ਇੱਕ ਵਾਰੀ।
ਹਾਂਜੀ।
ਜਿਹੜੀ ਹੁਣ ਵਿਖਾਈ ਹੈ, ਇਹਦਾ ਬੱਚਾ ਆ ਜੇ, ਤੇ ਆਹ ਕਿਹੜੀ ਦਾ ਜੇ?
ਆ ਸਿੰਗ ਭੱਜੀ ਦਾ।
ਜਿਹਦਾ ਸਿੰਗ ਇੱਕ ਨਹੀਂ ਸਿੰਗ ਹੈਗਾ ਨਹੀਂ ਆ, ਉਹਦਾ ਬੱਚਾ ਤਾਜ਼ਾ ਹੀ ਆ ਬੱਚਾ ਜਿਹੜਾ।
ਤਾਜ਼ੇ ਤਾਜ਼ੇ ਜੀ ਬਿਲਕੁਲ।
ਤੇ ਆਹ ਭਾਰੀ ਝੋਟੀ ਦਾ ਜੇ?
ਆ ਭਾਰੀ ਝੋਟੀ ਦਾ ਤਾਜ਼ਾ ਟੀਕੇ ਦਾ ਕਟਾਇਆ।
ਹਾਂ, ਤੇ ਸਾਰੇ ਤਾਜ਼ੇ ਬੱਚੇ ਜਿਹੜੇ ਬਿਲਕੁਲ, ਬੱਚੇ ਤੇ ਸਾਰੇ ਤਾਜ਼ੇ ਹੀ ਆ।
ਤੇ ਆ ਇੱਕ ਨੰਬਰ ਵਾਲੀ ਦਾ ਜੀ।
ਆਹ ਤੇ ਦਿਖਾ ਹੀ ਦਿੱਤਾ ਸੀ ਪਹਿਲਾਂ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਉਹਦਾ ਆਪਾਂ ਦੱਸੀਏ ਹੁਣ, ਜਿਹੜੀ ਮੱਝ ਹੁਣੇ ਵਿਖਾਈ ਆ।
ਪੰਜਾਹ ਹਜ਼ਾਰ ਦੀ ਦੇ ਦਈਏ।
ਪੰਜਾਹ ਹਜ਼ਾਰ ਦੀ ਨਾ ਦਈਏ ਫਿਰ, ਹੋਰ ਹੌਲਾ ਕਰ ਦਈਏ, ਹੋਰ ਡਾਊਨ ਕਰ ਦਈਏ, ਹੋਰ ਡਾਊਨ ਕਰ ਦਈਏ, ਨਹੀਂ ਕਰ ਦਈਏ ਡਾਊਨ, ਹੋਰ
ਹਾਂਜੀ। ਪੰਤਾਲੀ ਦੀ, ਬਤਾਲੀ ਦੀ ਦੇ ਦਾਂਗੇ ਫਿਰ। ਨਹੀਂ, ਹੁਣ ਬਸ ਧੱਕਾ ਕਰੀ ਜਾਂਦੇ ਤੁਸੀਂ, ਹੁਣ ਕੀ ਕਰਦੇ ਜੇ, ਬਸ ਕਰੀਏ ਹੁਣ। ਚਲੋ ਚਾਲੀ ਦੀ ਦੇ ਦਾਂਗੇ ਫਿਰ।
ਹੋਰ ਡਾਊਨ ਕਰ ਦਈਏ,
ਨਹੀਂ, ਹੁਣ ਧੱਕਾ ਹੀ ਕਰੀ ਜਾਂਦੇ, ਚਾਲੀ ਦੇ ਫੰਡਰ ਵੇਚ ਦਿੰਦੇ ਲੋਕ।
ਇੱਕੋ ਗੱਲ ਕਰ ਦਈਏ ਫਿਰ
ਕਰ ਦੋ ਫਿਰ, ਜੇ ਤੁਸੀਂ ਆਏ ਤਾਂ ਕਰ ਦੋ ਜੋ ਕਰਨਾ।
ਪੂਰੇ ਅਠੱਤੀ ਦੀ।
ਅਠੱਤੀ ਦੀ ਦੇ ਦਾਂ ਫਿਰ, ਛੋਟ ਹੀ ਹੋਣੀ ਅਠੱਤੀ ਚੋਂ।
ਠੀਕ ਹੈ ਜੀ।
ਕੋਈ ਦਿੰਦਾ ਨਹੀਂ, ਇੱਥੇ ਮਿਲਣੀਆਂ ਵਾ।
ਅੱਛਾ,
ਤੁਸੀਂ ਵੀ ਸਿਆਣੇ ਆ, ਕੋਈ ਫੰਡਰਾ ਅਠੱਤੀ ਹਜ਼ਾਰ ਦੀਆਂ ਵੇਚੀ ਜਾਂਦਾ, ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੀਆਂ ਵੇਚੀ ਜਾਂਦੇ।
ਤੇ
ਅਸੀਂ ਸੱਜੇ ਸੂਈ ਦਵਾਂਗੇ ਅਠੱਤੀ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਜਿਹੜੀ ਗਾਂ ਜੇ?
ਆਹ ਵੱਛੀ ਆ ਜੀ, ਸੂਆ ਦੂਜਾ ਜੀ, ਤੇ ਸੀਲ ਠੰਡੀ ਆ, ਕੋਈ ਗੱਲ ਨਹੀਂ ਬਾਤ ਨਹੀਂ।
ਹਾਂਜੀ, ਠੀਕ ਆ, ਠੀਕ ਆ।
ਹਾਂਜੀ।
ਤੇ ਦੁੱਧ
ਦੁੱਧ ਪੰਜ ਕਿਲੋ ਪੱਕਾ ਹੋਊਗਾ, ਛੇ ਸੱਤ ਕਿਲੋ ਦੁੱਧ, ਅਸੀਂ ਪੰਜ ਕਿਲੋ ਹੀ ਕਹਿਣਾ ਬੱਚੇ ਤੋਂ ਬਗੈਰ।
ਤੇ ਹੈਗੇ ਬੱਚੇ ਤੋਂ ਬਿਨਾਂ ਨਾ ਤੋਰ ਦੋ ਫਿਰ ਇਹਨਾਂ ਨੂੰ।
ਜਰਸੀ ਆ ਕ੍ਰੋਸ।
ਤੇ ਇਹਦਾ ਫਿਰ ਮੁੱਲ
ਪੰਦਰਾਂ ਦੀ ਦੇ ਦਈਏ,
ਤੇਰਾਂ ਦੇ ਦਈਏ।
ਹੋਰ ਹਜ਼ਾਰ ਛੱਡ ਦਾਂਗੇ, ਬਾਰਾਂ ਦੀ ਦੇ ਦਾਂਗੇ।
ਅੱਛਾ, ਬਾਰਾਂ ਹਜ਼ਾਰ ਦੀ।
ਹਾਂ,
ਤੇ ਬਾਕੀ ਇਹ ਆ ਵੀ ਮੱਝਾਂ ਸਾਰੀਆਂ ਤੇ ਸੂਈਆਂ ਸਵਾਈਆਂ ਵਾ ਇਹ।
ਸੂਈਆਂ ਵਾ। ਵੇਖੋ ਜੀ, ਇੱਥੇ ਆਓ, ਚਵਾਈ ਕਰੋ, ਠੀਕ ਹੈ।
ਹਾਂਜੀ
ਅੱਜ ਦਾ ਦੁੱਧ ਤੇ ਸ਼ਾਮਾਂ ਤੱਕ, ਕਿਉਂਕਿ ਹੁਣ ਤੇ ਲੇਟ ਡੰਗਰ ਚੋਣੇ ਹੁੰਦੇ ਆ, ਟਾਈਮੋ ਟਾਈਮ ਆਪਣਾ ਡੰਗਰ ਚੋਣ, ਫੇਰ ਹੀ ਡੰਗਰ ਦੱਸਦਾ ਕਿੰਨਾ ਦੁੱਧ ਆ।
ਹਾਂਜੀ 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 ਹਾਂਜੀ
ਠੀਕ ਹੈ। ਅਸੀਂ ਹੁਣ ਚਵਾਈ ਕਰ ਲੈਣੀ ਇਹਨਾਂ ਦੀ ਵੀਡੀਓ ਤੋਂ ਬਾਅਦ, ਤੇ ਫਿਰ ਦੂਜਾ ਕਿ ਨਾ ਆਪਣੇ ਟਾਈਮ ਦੇ ਹਿਸਾਬ ਨਾਲ ਆ ਕੇ ਆਪਣੇ ਡੰਗਰ ਚੋ ਲੈਣ, ਥਣਾ ਤਸੱਲੀ ਕਰ ਲੈਣ, ਜੋ ਵੀ ਮੁੜ ਕੇ ਵੀ ਰੌਲਾ ਬੜਾ ਪੈਂਦਾ, ਇਹ ਤੋਂ ਚੰਗਾ ਆਪਣੀ ਤਸੱਲੀ ਕਰੋ।
ਹਾਂਜੀ ਹਾਂਜੀ ਠੀਕ ਹੈ। ਤੇ ਇੱਥੋਂ ਤਸੱਲੀ ਕਰ ਲੈਣ ਜੋ ਵੀ ਆ। ਹਾਂਜੀ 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 ਹਾਂਜੀ
ਸਾਡੀ ਤਾਂ ਗਰੰਟੀ ਜਿਹੜਾ ਆਨਲਾਈਨ ਕਰੂ ਉਹਦੀ ਸਾਡੀ ਗਰੰਟੀ ਥਣਾਂ ਦੀ ਤੇ ਦੁੱਧ ਦੀ ਵੀ।
ਠੀਕ ਆ, ਠੀਕ ਆ,
ਕਿਲੋ ਖੰਡ ਵੱਧ ਘੱਟ ਹੋ ਸਕਦਾ ਵਾ, ਦੁੱਧ ਦੀ ਫੁੱਲ ਗਰੰਟੀ ਦੇਵਾਂਗੇ, ਜੋ ਕਹਿ ਉਹੀ ਹੋਊਗਾ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਾਕੀ ਜੋ ਵੀ ਆ ਇੱਥੋਂ ਹੀ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ। ਹਰ ਕਿਸੇ ਵੀਡੀਓ 'ਚ ਸਾਡੀ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ, ਬਾਕੀ ਆਪਣੀ ਸਮਝਣਾ ਤੇ ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਖੜਿਆ ਕਰੋ ਜੀ।